ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਤਕਰੀਬਨ ਥੋੜੀ ਦੂਰੀ ਤੇ ਆ ਦੋਸਤੋ, ਤੇ ਖੇਮਕਰਨ ਦੀ ਦੂਰੀ ਵੀ ਥੋੜੀ ਰਹਿ ਜਾਂਦੀ ਆ। ਤੇ ਖਾਸ ਤੁਸੀਂ ਪਹੁੰਚ ਜਿਹੜੀ ਕਰਨੀ ਆ ਪਿੰਡ ਚੀਮੇ ਕਰਨੀ ਆ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀਡੀਓ ਆਪਾਂ ਪਾਈ ਸੀਗੀ, ਥੋੜ੍ਹੇ ਕੁ ਦਿਨ ਹੋਏ ਆ, ਕੋਈ 5-6 ਦਿਨ ਹੋਏ ਆ, ਇੱਕ ਵੀਡੀਓ ਅਪਲੋਡ ਕੀਤੀ ਸੀਗੀ। ਉਹਦੇ ਵਿੱਚ ਇੱਕ ਤੁਹਾਨੂੰ ਆਪਾਂ ਵਹਿੜ ਦਿਖਾਈ ਸੀਗੀ, ਠੀਕ ਆ ਜੀ। ਤੇ 5-7 ਦਿਨ ਉਹ ਵੀ ਵਹਿੜ ਲੈ ਕੇ ਜਾਂਦੀ ਸੀ ਸਮਾਂ। ਤੇ ਅੱਜ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਵਹਿੜ ਦਿਖਾਵਾਂਗੇ, ਇਹ ਆਉਂਗੇ ਤੁਸੀਂ ਘੱਟੋ ਘੱਟ ਵੀ ਇੱਕ ਵਹਿੜ ਲੈਣ ਤੇ ਲੈ ਕੇ ਦੋ ਜਾਓਗੇ। ਆਫਰ ਵੀਰ ਦੇ ਰਿਹਾ, ਇੱਕ ਵੱਛੀ ਆ, ਅਫਸਰ ਵੱਛੀ ਆ ਦੋਸਤੋ, ਤੇ ਉਹ ਨਾਲ ਇਸ ਵਹਿੜ ਦੇ ਦਿੱਤੀ ਜਾਊਗੀ। ਬਾਕੀ ਤਸੱਲੀ ਆ ਪੂਰੀ ਤਿੱਪਣ ਦੀ, ਜਿਹੜੇ ਵੀਰ ਨੇ ਸੌਦਾ ਕਰਨਾ ਆਪਦੀ ਤਿੱਪ ਕੇ ਤਸੱਲੀ ਤੁਸੀਂ ਵੀ ਕਰ ਲਿਓ ਘਰ ਪਹੁੰਚ ਕੇ। ਵੀਰ ਅੰਮ੍ਰਿਤਪਾਲ ਮੇਰੇ ਨਾਲ ਹੋਣਗੇ ਦੋਸਤੋ, ਓਨਰ ਨੇ, ਮਾਲਕ ਨੇ, ਤੇ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਹੜੀ ਇੱਕ ਅਸਰ ਵੱਛੀ ਆ ਦੋਸਤੋ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਇਸ ਵੀਡੀਓ ਦੇ ਵਿੱਚ। ਤੇ ਆਹ ਵੇਖੋ ਜੀ, ਬਿਲਕੁਲ ਬਣੀ ਬੱਤਰੀ ਵੱਛੀ ਆ ਤੇ ਚੰਗੀ ਕੁਆਲਿਟੀ ਆ, ਬਿਲਕੁਲ ਅੱਗੇ ਆਸ AI ਦੇ ਬਿਲਕੁਲ ਕਾਬਲ ਆ। ਤੇ ਤੁਸੀਂ ਘਰ ਵਿਜ਼ਿਟ ਕਰਕੇ ਜਿਹੜੀ ਇਹ ਵੱਛੀ ਦੇਖ ਸਕਦੇ ਹੋ, ਠੀਕ ਆ ਜੀ। ਬਾਕੀ ਚਾਰ ਥਣ ਆ ਵਧੀਆ, ਜਿਹੜੀ ਦੋਸਤੋ ਝੋਲੀ ਵਿਖਾਉਂਦੀ ਪਈ ਆ। ਤੇ ਇਹ ਜਿਹੜੀ ਵੱਛੀ ਦੋਸਤੋ ਫ੍ਰੀ ਦਿੱਤੀ ਜਾਊਗੀ ਨਾਲ ਉਸ ਵੈੜ ਦੇ। ਆਓ ਕਰਦੇ ਹਾਂ ਗੱਲਬਾਤ, ਠੀਕ ਆ। ਤੇ ਕੁਆਲਿਟੀ ਆ ਵੈਸੇ ਵੀ ਵੱਛੀ ਦੀ, ਜਿਹੜਾ ਵੀਰ ਚੰਗੀ ਖਾਸੀ ਸਾਂਭ ਸੰਭਾਲ ਕਰ ਲੂਗਾ। ਦੋ ਤੁਸੀਂ ਪਸ਼ੂ ਐਨੀਮਲ ਲੈ ਕੇ ਜਾਓਗੇ ਦੋਸਤੋ, ਪੈਸੇ ਇੱਕ ਦੇ ਪੇ ਕਰਨੇ ਪੈਣਗੇ, ਰੇਟ ਇੱਕ ਦਾ ਭਰਨਾ ਪਊਗਾ, ਪਰ ਚੀਜ਼ਾਂ ਤੁਸੀਂ ਦੋ ਲੈ ਕੇ ਜਾਓਗੇ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਅੰਮ੍ਰਿਤ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਅੰਮ੍ਰਿਤ ਭਾਈ ਬਹੁਤ ਵਧੀਆ, ਠੀਕ ਠਾਕ। ਤੇ ਉਦਣ ਵੈੜ ਵੇਚ ਗਈ ਸੀ ਵੀਰ?
ਹਾਂਜੀ ਵੀਰ ਜੀ, ਹੋ ਗਈ ਸੇਲ।
ਰੇਟ ਵੀ ਜਾਇਜ਼ ਹੀ ਸੀਗਾ।
ਹਾਂਜੀ ਹਾਂਜੀ।
ਤੇ ਕੋਈ ਭੈਣ ਭਰਾ ਦੂਰੋਂ ਦਰਾਡਿਓਂ ਆਇਆ ਫਿਰ ਲੈਣ?
ਹਾਂਜੀ ਹਾਂਜੀ, ਦੂਰੋਂ ਹੀ ਆਏ ਜੀ।
ਦੂਰੋਂ ਆਏ ਸੀ। ਅੱਜ ਆਪਾਂ ਇੱਕ ਤਾਂ ਇਹ ਵੈੜ ਦੇ ਦੇਣੀ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਸਮਾਚਾਰ ਹੈ ਜੀ ਇਹਦਾ, ਸੂਆ ਕਿੰਨਵਾਂ ਸੂਣ ਜਾ ਰਹੀ?
ਦੂਜੇ ਸੂਏ ਵੀਰ ਜੀ ਸੂਣੀ ਜੇ।
ਦੂਜਾ ਸੂਆ।
ਹਾਂਜੀ।
ਤੇ ਦਿਨ ਕਿੰਨੇ ਕੁ ਲੈ ਜੂ?
ਹਫਤਾ ਲੈਂਦੀ ਵੀਰ ਜੀ ਇਹ ਵੀ।
ਇੱਕ ਹਫਤਾ ਸਮਾਂ ਲੈ ਜੂਗੀ ਭਰਾਵੋ, ਘੱਟੋ ਘੱਟ ਵੀ ਇੱਕ ਹਫਤਾ, ਠੀਕ ਆ। ਥਣ ਥੁਣ ਦੀ ਕੁਆਲਿਟੀ ਵੇਖ ਲਓ, ਜਿੰਨਾ ਕੁ ਦੋਸਤੋ ਲਾਇਆ ਬਣਾਇਆ ਪਿਆ ਆ, ਬਿਲਕੁਲ ਤੁਹਾਡੇ ਸਾਹਮਣੇ ਆ। ਥਣ ਥੁਣ ਬਹੁਤ ਵਧੀਆ, ਚੰਗੀ ਸ਼ੇਪ ਦਾ।
ਠੰਡੀ ਸੀਲ ਵੀਰ ਜੀ ਬਹੁਤ ਜ਼ਿਆਦਾ, ਇੱਧਰ ਰੱਖੋ।
ਆ ਲਓ, ਸੀਲ ਸਾਊ ਪੂਰੀ ਆ ਤੇ ਆ ਤਸੱਲੀ ਵਾਲੀ ਆ ਗੱਲਬਾਤ ਆ ਵੇਖੋ, ਠੀਕ ਆ। ਘੱਟੋ ਘੱਟ ਵੀ ਇੱਕ ਹਫਤਾ ਬਾਕੀ ਆ ਸੂਣ ਦੇ ਵਿੱਚ। ਬਿਲਕੁਲ ਠੰਡੀ ਧੀਰੀ ਆ ਦੋਸਤੋ, ਕੋਈ ਡਰਾਕਲ ਭਜਾਕਲ ਨਹੀਂ ਪਸ਼ੂ, ਜਿੰਨਾ ਮਰਜ਼ੀ ਆਪਾਂ ਕੋਲੇ ਬਿਲਕੁਲ ਤੁਰੇ ਫਿਰਦੇ ਆ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ ਆਲ ਰਾਊਂਡ ਤੋਂ ਜਿਹੜੀ ਆ, ਮੈਂ ਤੁਹਾਨੂੰ ਸਾਰੇ ਪਾਸੇ ਦੋਸਤੋ ਦਿਖਾ ਦਿੰਦਾ ਹੈ। ਤਾਂ ਕਰੋ ਚੈੱਕ, ਹਜੇ ਬਣਾਇਆ ਲਾਇਆ ਜਿਹੜਾ ਦੋਸਤੋ ਜਿੰਨਾ ਕੁ ਬਣੀ ਥਣੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਦੇਖੋ, ਠੀਕ ਆ। ਥਣ ਦੀ ਕੁਆਲਿਟੀ ਵੇਖੋ, ਥੋੜਾ ਅੰਮ੍ਰਿਤ ਲਾਇਓ ਇਹਨੂੰ ਇੱਧਰਲੇ ਪਾਸੇ।
ਆਹ ਦੇਖੋ ਜਰਾ, ਠੀਕ ਆ। ਥਣ ਥੁਣ ਪੂਰਾ ਮੁੱਠੀ ਵਾਲਾ ਜੀ ਹੈ ਜੀ।
ਪੂਰਾ ਪੂਰਾ।
ਹੱਥੀ ਚਵਾਈ ਵਾਲਾ ਥਣ ਦੋਸਤੋ, ਹੱਥੀ ਚਵਾਈ ਵਧੀਆ ਕਰਾ ਦੂਗੀ। ਆਹ ਦੇਖੋ, ਸੀਲ ਸਾਊ ਪੂਰੀ ਆ, ਜਿਹੜੇ ਬੰਨੇ ਮਰਜ਼ੀ ਆਪਾਂ ਤਸੱਲੀ ਕਰਵਾਈ ਜਾਈਏ, ਇਹ ਨਹੀਂ ਪੈਰ ਪੁੱਟਦੀ, ਠੀਕ ਆ। ਤੇ ਖੋਲ ਕੇ ਤੋਰ ਕੇ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਵਧੇਰੇ ਸਮਝ ਆ ਜਾਊਗੀ। ਤੇ ਇਸੇ ਵੈੜ ਦੇ ਨਾਲ ਜਿਹੜੀ ਆ ਦੋਸਤੋ ਉਹ ਅਫਸਰ ਵੱਛੀ ਜਿਹੜੀ ਹੈਗੀ ਆ ਉਹ ਦਿੱਤੀ ਜਾਊਗੀ, ਠੀਕ ਆ। AI ਤੇ ਬਿਲਕੁਲ ਕਾਬਲ ਆ, ਤੁਹਾਨੂੰ ਉਹ ਵੀ ਤਸੱਲੀ ਨਾਲ ਤੋਰ ਕੇ ਦਿਖਾ ਦਾਂਗੇ। ਖੋਲ ਕੇ ਦਿਖਾਈਏ ਵੀਰ ਅੰਮ੍ਰਿਤ। ਆਹ ਦੇਖੋ ਜਰਾ ਜੀ, ਹਾਈਟ ਤਕਰੀਬਨ ਜਿਹੜੀ ਮੀਡੀਅਮ ਤੁਸੀਂ ਅਕਾਊਂਟ ਕਰ ਸਕਦੇ ਹੋ ਜੀ, ਠੀਕ ਆ। ਥਣ ਲੇਵਾ ਚੰਗਾ ਦੋਸਤੋ, ਥਣ ਵਗੈਰਾ ਪੂਰੇ ਪੱਧਰ ਆ, ਜਿੰਨੇ ਵੀ ਹੈਗੇ ਆ ਬਿਲਕੁਲ ਤੁਹਾਨੂੰ ਦਿਖਾਈ ਦੇ ਰਹੇ ਆ। ਆਹ ਤਸੱਲੀ ਨਾਲ ਦੇਖੋ ਜੀ। ਤੇ ਜਿਹੜੀ ਨਾਲ ਇਹ ਵੱਛੀ ਦਿੱਤੀ ਜਾਊਗੀ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਅੰਮ੍ਰਿਤ ਕਿੰਨਾ ਮੁੱਲ ਇਹਦਾ
ਮੁੱਲ ਵੀਰ ਜੀ ਇਹਦਾ 32,000 ਕਰਦੇ ਆਪਾਂ।
ਲੈਣ ਦੇਣ ਕਿ ਛੋੜ ਛਾਪਾ ਕੀ ਖੁੱਲਾ ਮਾਨਤਾਨ ਕਰ ਦਈਏ ਯਾਰ?
ਹਾਂਜੀ। ਤੁਹਾਡੇ ਵਾਸਤੇ ਵੀਰ ਜੀ 2000 ਰੁਪਇਆ ਛੱਡਦਾ, 30,000 ਦੀਆਂ ਵਹਿੜਾਂ ਦੇਣਾ ਦੋਵੇਂ ਆਪਾਂ।
30,000 ਦੀਆਂ ਇੱਕ ਨਹੀਂ ਦੋ, ਦੋ ਆਫਰ ਆ ਦੋਸਤੋ ਅੱਜ ਦੇ ਦਿਨ।
ਹਾਂਜੀ। ਦੋ।
ਆਫਰ ਵੱਛੀ ਆ, AI ਦੇ ਕਾਬਲ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। 30,000 ਦੇ ਵਿੱਚ ਦੋਨੋਂ ਤੁਸੀਂ ਲੈ ਕੇ ਜਾਓਗੇ 30,000 ਦੇ ਵਿੱਚ। ਆਓ ਆਪਾਂ ਤੁਹਾਨੂੰ ਅਸਰ ਵੱਛੀ ਵੀ ਦਿਖਾ ਦਿੰਦੇ ਆ। ਇਹ ਵੀ ਜਿਹੜੀ ਦੋਸਤੋ ਪੂਰੀ ਤਸੱਲੀ ਬਖਸ਼ ਵੈੜ ਆ, 7 ਦਿਨਾਂ ਤੱਕ ਜਿਹੜੀ ਸੂ ਪਊਗੀ ਇਹ।
ਖੋਲ ਦਿਓ ਵੀ।
ਹਾਂਜੀ, ਉਹ ਵੀ ਖੋਲ ਕੇ ਦਿਖਾ ਦਈਏ ਜੀ, ਠੀਕ ਹੈ। 7 ਦਿਨ ਦਾ ਸਮਾਂ ਬਾਕੀ ਹੈ ਜੇ ਸੂਣ ਦੇ ਵਿੱਚ। ਤੇ ਆਹ ਦੇਖੋ ਜੀ, ਉਮਰ ਘੱਟੋ ਘੱਟ ਹੋਊਗੀ 2 ਸਾਲ ਦੇ ਲਾਗੇ ਜਾਂ।
ਹਾਂਜੀ।
ਲਓ ਜੀ, ਠੀਕ ਆ। ਵੱਛੀ ਬਿਲਕੁਲ ਜਿਹੜੀ ਦੋਸਤੋ ਨਵੀਂ ਆ, ਮੈਨੂੰ ਲੱਗਦਾ ਹੋਊਗੀ ਵੀ ਅਜੇ ਖੀਰੀ ਲਗਭਗ ਹੈ ਨਾ।
ਹਾਂਜੀ।
ਆਹ ਦੇਖੋ, ਝੋਲੀ ਝਾਲੀ ਬਹੁਤ ਆ। ਤੇ AI ਦੇ ਕਾਬਲ ਆ ਦੋਸਤੋ, ਹੋ ਸਕਦਾ ਵੀ ਕੋਈ ਮਹੀਨੇ ਡੇਢ ਦੋ ਤੱਕ ਜਿਹੜੀ ਆ AI ਬਿਲਕੁਲ ਹੋ ਜਾਵੇ, ਕਿਉਂਕਿ ਵਜਨ ਵੱਟਾ ਪੂਰਾ, ਠੀਕ ਆ। ਵਜਨ ਤਕਰੀਬਨ ਕੋਈ 2.5 ਕੁਇੰਟਲ ਤੋਂ ਆਪਾਂ ਇਹਨੂੰ ਕਾਊਂਟ ਕਰ ਸਕਦੇ ਹਾਂ, 2-2.5 ਕੁਇੰਟਲ ਤੋਂ ਜਿਹੜਾ ਉਹ ਤਾਂ ਦਾ ਵਜਨ ਹੈਗਾ। ਸੋ AI ਦੇ ਕਾਬਲ ਆ ਫਿਲਹਾਲ, ਇਹ ਨਹੀਂ ਤੁਸੀਂ ਜੱਜਮੈਂਟ ਕਰਕੇ ਜਿਹੜੀ ਸੌਦਾ ਕਰ ਸਕਦੇ ਹੋ, ਠੀਕ ਆ। ਤੇ ਲਓ ਜੀ, ਠੀਕ ਆ। ਤੇ
ਇਹ ਵੀ ਵੀਰ ਜੀ ਠੰਡੀ ਸੀਲ ਜੇ, ਕੋਈ ਗੱਲ ਨਹੀਂ ਇਹੋ ਜਿਹੀ, ਵੇਖੋ।
ਠੀਕ ਆ, ਵੱਛੀ ਪਿਆਰੀ ਆ ਦੋਸਤੋ, ਚੰਗੀ ਆ, ਪਸੰਦ ਆਊਗੀ ਤੁਹਾਨੂੰ। ਸੋ ਇੰਨੇ ਵਾਜਬੀ ਰੇਟ ਦੇ ਨਾਲ ਜਿਹੜਾ ਦੋਸਤੋ ਪਸ਼ੂ ਕਿਤੇ ਮਿਲਣਾ ਬਹੁਤ ਔਖਾ ਹੈ। ਤੇ ਫਿਲਹਾਲ ਬਣੀ ਬੱਤਰੀ ਆ, ਛੋਟਾ ਜਿਹਾ ਪਸ਼ੂ ਪਾਲਣਾ ਹੋਵੇ ਤਾਂ ਬਹੁਤ ਖਰਚ ਆਉਂਦਾ ਦੋਸਤੋ, ਚਾਹੇ ਵੱਛੀ ਆ ਚਾਹੇ ਕੋਈ ਕੱਟੀ ਆ। ਠੀਕ ਆ, ਫਿਲਹਾਲ ਤੁਹਾਨੂੰ ਬਣੀ ਬੱਤਰੀ ਵੱਛੀ ਮਿਲਦੀ ਪਈ ਆ ਤੇ ਖੇਚਲ ਤੁਸੀਂ ਥੋੜੀ ਜਿਹੀ ਕਰਨੀ ਆ। AI ਬਿਲਕੁਲ ਕਰਵਾ ਕੇ ਜਿਹੜਾ ਦੋਸਤੋ ਗੱਭਣ ਠਹਿਰ ਗਈ ਤੇ ਬਿਲਕੁਲ ਰੁਪਈਆਂ ਦੀ ਜਿਹੜੀ ਵੈੜ ਆ। ਤੇ ਫਿਲਹਾਲ ਮੁੱਲ ਜਿਹੜਾ ਇੱਕ ਵੈੜ ਦਾ ਲਿਆ ਜਾਊਗਾ।
ਹਾਂਜੀ ਹਾਂਜੀ, ਇੱਕੇ ਦਾ ਹੀ।
ਠੀਕ ਆ, ਤੇ ਅੰਮ੍ਰਿਤ ਵੀਰ, ਸੰਪਰਕ ਨੰਬਰ ਦਈਏ ਆਪਣੇ ਭੈਣ ਭਰਾਵਾਂ ਨੂੰ।
ਆਪਣਾ ਵੀਰ ਜੀ ਫੋਨ ਨੰਬਰ ਹੈਗਾ 62838 38526।
ਠੀਕ ਹੈ ਜੀ।
ਹਾਂਜੀ।
ਠੀਕ ਆ, ਸੋ ਇਹ ਨੰਬਰ ਜਿਹੜੇ ਆ ਦੋਸਤੋ ਵੀਰ ਅੰਮ੍ਰਿਤਪਾਲ ਦੇ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।